ਚੰਡੀਗੜ੍ਹ ਦੇ ਵਿੱਚ ਜਿਹੜੇ ਐੱਸ ਐੱਸ ਪੀ ਤਾਇਨਾਤ ਨੇ, ਉਹਨਾਂ ਦੀ ਤਾਇਨਾਤੀ ਨੂੰ ਲੈ ਕੇ ਕੁਛ ਰੌਲਾ ਜਿਹਾ ਪੈ ਰਿਹਾ, ਕਹਿੰਦੇ ਕਿ ਯੂਟੀ ਦਾ ਉੱਥੇ ਐੱਸ ਐੱਸ ਪੀ ਲੱਗ ਜਾਣਾ ਹੁਣ। ਇਹ ਕੀ ਕਾਰਨ ਹੈ ਜੀ ਉੱਥੇ?
ਵੇਖੋ, ਉਹ ਮਾਮਲਾ ਤੇ ਹੁਣ ਵਿਗੜ ਗਿਆ ਚੰਡੀਗੜ੍ਹ ਵਾਲਾ।
ਹੂੰ।
ਪਹਿਲਾਂ ਐਫ ਸੀ ਆਈ ਵਾਲਾ ਮਸਲਾ ਚੱਲਿਆ, ਉਹਦੇ 'ਚ ਮੈਂ ਕਿਸੇ ਦਿਨ ਬਰੀਕੀ ਨਾਲ ਤੁਹਾਨੂੰ ਦੱਸੂਗਾ, ਹੁਣ ਤੇ ਸਮਾਂ ਲਗਭਗ ਖਤਮ ਆ, ਕਿ ਕਿਤੇ ਨਾ ਕਿਤੇ ਸਾਡੀਆਂ ਆਪਣੀਆਂ ਵੀ ਨਾਕਾਮੀਆਂ ਰਹਿ ਗਈਆਂ।
ਹੂੰ।
ਹਾਲਾਂਕਿ ਮੈਂ ਇਹੋ ਜਿਹੇ ਵਿਸ਼ਿਆਂ ਤੇ ਹਮੇਸ਼ਾ ਆਪਦੇ ਮੁੱਖ ਮੰਤਰੀ ਦੇ ਨਾਲ ਜਾਂਦਾ, ਠੀਕ ਹੈ ਨਾ ਜੀ।
ਜੀ।
ਜਦੋਂ ਉਹ ਪੰਜਾਬ ਦੇ ਕਿਸੇ ਅਧਿਕਾਰ ਦੀ, ਹੱਕ ਦੀ ਗੱਲ ਕਰਦੇ, ਮੈਂ ਮਤਲਬ ਕਿ ਤਨਦੇਹੀ ਦੇ ਨਾਲ ਆਪਦੇ ਮੁੱਖ ਮੰਤਰੀ ਨਾਲ ਖੜਦਾ ਔਰ ਠੋਕ ਕੇ ਖੜਦਾ, ਠੀਕ ਹੈ ਨਾ ਜੀ।
ਹੂੰ। ਜੀ।
ਇਸ ਮਾਮਲੇ 'ਚ ਉਹ ਲੜ ਰਹੇ ਨੇ ਚੰਡੀਗੜ੍ਹ ਵਾਲੇ ਮਾਮਲੇ 'ਚ, ਤਾਂ ਉਹਨਾਂ ਦਾ ਲੜਨਾ ਬਣਦਾ ਵੀ ਆ, ਪਰ ਉਹ ਲੜ ਕਿੱਦਾਂ ਰਹੇ ਨੇ ਉਹ ਇੱਕ ਵੱਖਰਾ ਸਵਾਲ ਹੈ।
ਹੂੰ।
ਹੁਣ ਇਹਦੇ ਵਿੱਚ ਪਹਿਲਾਂ ਐਫ ਸੀ ਆਈ ਵਾਲਾ ਸ਼ਾਇਦ ਉਹ ਜਨਰਲ ਮੈਨੇਜਰ ਲਾਉਣਾ ਸੀਗਾ, ਉਹਦੇ 'ਚ ਉਹ ਲੜਾਈ ਲੜ ਰਹੇ, ਪੱਤਰ ਵਗੈਰਾ ਲਿਖ ਰਹੇ ਆ ਕਿ ਭਾਈ ਉਹ ਤੁਸੀਂ ਸਾਡੇ ਕੈਡਰ ਦਾ ਨਹੀਂ ਲਿਆ ਰਹੇ, ਜਿਹੜਾ ਕਿ ਪਰੰਪਰਾਗਤ ਤਰੀਕੇ ਦੇ ਨਾਲ ਰੀਤ ਦੇ ਮੁਤਾਬਕ ਸਾਡੇ ਚੋਂ ਜਾਂਦਾ ਸੀ।
ਹੂੰ। ਜੀ। ਹੂੰ ਹੂੰ।
ਉਹ ਛੱਡੋ, ਹੁਣ ਐੱਸ ਐੱਸ ਪੀ ਜਿਹੜੀ ਕਿ ਮੇਨ ਪੋਸਟ ਆ ਉੱਥੋਂ ਦੀ, ਜਿਵੇਂ ਕਿ ਇੱਕ ਦੋ ਪੋਸਟਾਂ ਹੋਰ ਹੁੰਦੀਆਂ ਜਿਵੇਂ ਉਹ ਹਰਿਆਣੇ ਦੇ ਅਧਿਕਾਰ ਖੇਤਰ 'ਚ ਆ ਗਈਆਂ, ਪਰ ਮੇਨ ਪੁਲਿਸ ਪ੍ਰਸ਼ਾਸਨ ਦੀ ਕੀ ਹੈ ਵਾਗਡੋਰ ਹੁੰਦੀ ਹੈ ਐੱਸ ਐੱਸ ਪੀ ਦੇ ਹੱਥ ਉੱਤੇ।
ਹੂੰ। ਐੱਸ ਐੱਸ ਪੀ ਜੀ।
ਐੱਸ ਐੱਸ ਪੀ ਤੁਸੀਂ ਦੇਖਿਆ ਹੋਣਾ ਬੀਬੀ ਆਪਣੀ ਕਮਰਜੀਤ ਕੌਰ ਉੱਥੇ ਆਪਣੇ ਪੰਜਾਬ ਤੋਂ, ਜਦੋਂ ਯੂਨੀਵਰਸਿਟੀ ਵਾਲਾ ਰੌਲਾ ਪਿਆ, ਯਾਦ ਹੈ ਤੁਹਾਨੂੰ, ਤੁਸੀਂ ਉਹ ਦੇਖਿਆ ਹੋਣਾ, ਉਹ ਅਫਸਰ ਬੀਬੀ ਆਪਣੇ ਇੱਥੋਂ ਆ, ਆਪਣੇ ਪੰਜਾਬ ਦੀ ਆ।
ਹੂੰ। ਜੀ ਜੀ। ਹੂੰ ਹੂੰ। ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਉਹਨਾਂ ਦਾ ਉੱਥੇ ਜਿਹੜਾ ਕਾਰਜਕਾਲ ਆ ਤਿੰਨ ਸਾਲ ਦਾ, ਕਿਉਂਕਿ ਕੁਲਦੀਪ ਚਾਹਲ ਸੀ, ਉਹਨਾਂ ਦਾ ਵਿਵਾਦ ਹੋ ਗਿਆ, ਫਿਰ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਸੀਗਾ, ਦੁਬਾਰਾ ਪੈਨਲ ਮੰਗਾਇਆ ਗਿਆ।
ਹੂੰ।
ਹੁਣ ਇਸ ਕਾਰਜਕਾਲ ਦੇ ਬਿਲਕੁਲ ਖਾਤਮੇ ਤੱਕ ਕਹਿ ਲਓ, ਕਿਉਂਕਿ ਹੁਣ ਤੱਕ ਕੁਝ ਹਫ਼ਤੇ ਬਚੇ ਨੇ, ਪੰਜਾਬ ਤੋਂ ਪੈਨਲ ਹੀ ਨਹੀਂ ਮੰਗਿਆ ਗਿਆ।
ਹੂੰ। ਹੂੰ।
ਇਹ ਬਹੁਤ ਵੱਡਾ ਮਸਲਾ ਹੋ ਗਿਆ, ਕਿਉਂਕਿ ਸ਼ਾਇਦ ਉਹਨਾਂ ਨੇ ਪੰਜਾਬ ਦੇ ਹਿੱਸੇ ਦੀ ਇਹ ਪੋਸਟ ਵੀ ਖਤਮ ਕਰ ਦਿੱਤੀ ਕਿ ਜੋ ਹੁੰਦਾ ਹੈ ਆਪਣਾ ਇਹਨਾਂ ਦਾ ਸੈਂਟਰਲ ਕਾਡਰ ਵਗੈਰਾ, ਕਿਉਂਕਿ ਉਹਨਾਂ ਨੇ ਉਹ ਤੋੜ ਦਿੱਤੇ ਆ, ਨਿਯਮ ਹੀ ਬਦਲ ਦਿੱਤੇ ਨੇ ਸਭ, ਕਿ ਸ਼ਾਇਦ ਉੱਥੋਂ ਹੀ ਭਰ ਦੇਣਗੇ ਉਹ।
ਬਹੁਤ ਵੱਡਾ। ਜੀ। ਹੂੰ।
ਉਹ ਵੀ ਗਿਆ ਕੰਮ।
ਹੂੰ।
ਲੜਾਈ ਲੜ ਰਹੇ ਨੇ ਮੁੱਖ ਮੰਤਰੀ ਸਾਹਿਬ, ਅਸੀਂ ਮਤਲਬ ਕਿ ਉਹਨਾਂ ਦੀ ਸਪੋਰਟ ਵੀ ਕਰਦੇ ਇਹੋ ਜਿਹੇ ਮੁੱਦਿਆਂ ਤੇ, ਪਰ ਉਹ ਲੜਾਈ ਕਿੱਦਾਂ ਜਿੱਤੀ ਜਾ ਸਕਦੀ ਹੈ ਜਾਂ ਇਹਨਾਂ ਚੀਜ਼ਾਂ ਨੂੰ ਕਿੱਦਾਂ ਰੋਕਿਆ ਜਾ ਸਕਦਾ, ਉਹਦਾ ਕੋਈ ਠੋਸ ਉਹਨਾਂ ਦੇ ਕੋਲ ਨਾ ਬਣਤਰ ਵਾਲਾ ਢਾਂਚਾ ਨਹੀਂ ਹੈ ਕਿ ਇਦਾਂ ਘੇਰਿਆ ਜਾ ਸਕਦਾ।
ਜੀ। ਹੂੰ। ਹੂੰ।
ਜਿੱਦਾਂ ਹੁਣ ਆਪਾਂ ਦੇਖਦੇ ਹਾਂ ਸਾਊਥ ਦੀ ਲੀਡਰਸ਼ਿਪ ਹੈ ਜਿਹੜੀ, ਜਾਂ ਬੰਗਾਲ ਦੀ ਲੀਡਰਸ਼ਿਪ ਹੈ, ਉਹਨਾਂ ਦਾ ਰੁਖ ਇੱਕ ਵੱਖਰੀ ਕਿਸਮ ਦਾ ਰਹਿੰਦਾ।
ਹੂੰ।
ਸਾਡੀ ਲੀਡਰਸ਼ਿਪ ਜਿਹੜੀ ਆ ਉਹ ਮਤਲਬ ਕਿ ਬਸ ਉਹੀ ਆ, ਨੱਚਦੀ ਵੀ ਆ, ਘੁੰਡ ਵੀ ਕੱਢਣਾ, ਕਲਿੱਪ ਵੀ ਦਿਖਾਉਣਾ, ਕਈ ਕਈ ਰਟੇ ਨੇ।
ਹੂੰ।
ਇਸ ਕਰਕੇ ਠੀਕ ਆ, ਅਸੀਂ ਨਾਲ ਆ, ਪਰ ਇਹਦਾ ਹੱਲ ਕੋਈ ਜਾਪਦਾ ਨਹੀਂ ਹੈ ਸਭ।
ਦੁਚਿੱਤੀ ਜਿਹੀ 'ਚ ਤੁਰਦੇ ਹਾਂ ਅਸੀਂ ਅੱਗੇ, ਮਤਲਬ ਪੂਰਨ ਤੌਰ 'ਤੇ ਖੁੱਲ੍ਹ ਕੇ ਅਸੀਂ ਅੱਗੇ ਆ ਵੀ ਨਹੀਂ ਪਾਉਂਦੇ।
ਦੇਖੋ, ਉਹ ਤਾਂ ਹੈ ਕਿ ਅਸੀਂ ਹੱਕ ਹੱਕ ਦੀ ਗੱਲ ਜਿਹੜੀ ਹੈ ਉਹ ਉਸ ਨੂੰ ਅਸੀਂ ਕਿਵੇਂ ਨਕਾਰ ਸਕਦੇ ਹਾਂ?
ਹੂੰ।
ਜੇ ਤੁਸੀਂ ਉਸ ਪੱਧਰ ਤੇ ਵੀ ਜਾ ਕੇ ਭਗਵੰਤ ਮਾਨ ਦੀ ਆਲੋਚਨਾ ਹੀ ਕਰਨੀ ਆ, ਭਗਵੰਤ ਮਾਨ ਦੀ ਵਿਰੋਧਤਾ ਹੀ ਕਰਨੀ ਹੈ ਤੇ ਫਿਰ ਤੁਸੀਂ ਕੀ ਕਹਿ ਸਕਦੇ ਹੋ ਕਿ ਅਸੀਂ ਪੰਜਾਬ ਨਾਲ ਖਲੋਨੇ ਜਾਂ ਲੋਕਾਂ ਨਾਲ ਖਲੋਨੇ?
ਜੀ।
ਕਿਉਂਕਿ ਇਹ ਤੇ ਆਪਣੇ ਪੰਜਾਬ ਨਾਲ ਜੁੜਿਆ ਮਸਲਾ ਹੈ ਨਾ।
ਜੁੜਿਆ ਮੁੱਦਾ ਹੈ। ਜੀ ਜੀ।
ਤਾਂ ਉੱਥੇ ਅਸੀਂ ਆਪਣੇ ਮੁੱਖ ਮੰਤਰੀ ਨਾਲ ਖਲੋ ਸਕਦੇ ਹਾਂ, ਪਰ ਮੁੱਖ ਮੰਤਰੀ ਸਾਹਿਬ ਦੀ ਲੜਾਈ ਤੇ ਕਿੰਤੂ ਅਸੀਂ ਕਰ ਸਕਦੇ ਹਾਂ ਕਿ ਉਹ ਢੰਗ ਕੀ ਹੈ ਜੋ ਫੈਡਰਲਿਜ਼ਮ ਨੂੰ ਕਮਜ਼ੋਰ ਕੀਤਾ ਗਿਆ, ਜੋ ਪੰਜਾਬ ਦੇ ਮਸਾਇਲ ਸੀਗੇ, ਹਕੂਕ ਸੀਗੇ, ਜਿਸ ਤਰ੍ਹਾਂ ਉਹਨਾਂ ਨੂੰ ਹਾਸ਼ੀਏ ਤੇ ਕਰ ਦਿੱਤਾ ਔਰ ਜਿਸ ਤਰ੍ਹਾਂ ਸਾਡੀ ਲੀਡਰਸ਼ਿਪ ਨੂੰ ਅਣਗੌਲਿਆ ਕੀਤਾ ਜਾਂਦਾ, ਉਹਨਾਂ ਦੀ ਕੋਈ ਵੁੱਕਤ ਹੀ ਨਹੀਂ ਰਹਿ ਗਈ ਇੰਡੀਆ ਦੀ ਪੋਲਿਟਿਕਸ 'ਚ, ਉਹ ਸਾਡੇ ਲਈ ਬਹੁਤ ਖਤਰਨਾਕ ਸੰਕੇਤ ਨੇ ਸਾਹਿਬ।
ਹੂੰ। ਜੀ। ਜੀ। ਆਹੋ, ਇੱਕ ਇੱਕ ਕਰਕੇ ਸਾਈਡ ਤੇ ਕੀਤਾ ਜਾ ਰਿਹਾ। ਹੂੰ।